Punjab ਦੇ ਲੋਕ ਸਭਾ ਚੋਣਾਂ ਦਾ ਪ੍ਰਚਾਰ ਥੰਮਣ ਨੂੰ ਹੁਣ ਕੁਛ ਹੀ ਸਮਾਂ ਰਹਿ ਗਿਆ ਹੈ। ਹਰ ਪਾਰਟੀ ਨੇ ਪੂਰੀ ਵਾਹ ਲਾਤੀ ਹੈ ਇਨ ਚੋਣਾਂ ਨੂੰ ਜਿੱਤਣ ਲਈ। ਹਰ ਸੀਟ ਹੀ punjab ਦੀ ਹੌਟ ਸੀਟ ਬਣੀ ਹੋਈ ਹੈ। ਇਸੇ ਤਰ੍ਹਾਂ Hoshiarpur ਵੀ ਹੌਟ ਸੀਟ ਹੈ, ਕਿਉਂਕਿ ਰਾਜਕੁਮਾਰ ਚੱਬੇਵਾਲ ਮੌਜੂਦਾ ਚੱਬੇਵਾਲ ਤੋਂ ਵਿਧਾਇਕ ਨੇ, ਉਹ ਆਮ ਆਦਮੀ ਪਾਰਟੀ ਦੇ ਇਸ ਵੇਲੇ ਉਮੀਦਵਾਰ ਨੇ ਔਰ ਜਨਤਾ ਦੀ ਅਦਾਲਤ ਦੇ ਵਿੱਚ ਆਪਾਂ ਅੱਜ ਪੇਸ਼ ਕਰਦੇ ਹਾਂ ਰਾਜਕੁਮਾਰ ਚੱਬੇਵਾਲ ਜੀ ਨੂੰ। ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ ਇਹਨਾਂ ਦਾ। ਚੱਬੇਵਾਲ ਸਾਹਿਬ, ਮੈਂ ਜਿਵੇਂ ਜ਼ਿਕਰ ਕੀਤਾ ਕਿ ਇਹ ਵੀ ਹੌਟ ਸੀਟ ਬਣ ਗਈ, ਤੁਹਾਡੇ ਆਉਣ ਨਾਲ ਜ਼ਿਆਦਾ ਚਰਚਾ ਦਾ ਵਿਸ਼ਾ ਇਸ ਸੀਟ ਤੇ, ਅਮੂਮਨ ਜ਼ਿਆਦਾ ਨਜ਼ਰ ਨਹੀਂ ਰਹਿੰਦੀ ਸੀਗੀ ਇਸ ਸੀਟ ਤੇ। ਗਲਾ ਮੈਂ ਤੁਹਾਡਾ ਦੇਖ ਰਿਹਾ ਬਹਿ ਗਿਆ, ਲੰਬਾ ਚੋਣ ਪ੍ਰਚਾਰ ਕਰਨਾ ਪੈ ਗਿਆ, ਹੁਣ ਸਥਿਤੀ ਆਪਣੀ ਕਿੱਥੇ ਦੇਖ ਰਹੇ ਹੋ ਇਸ ਵੇਲੇ?
ਦੇਖੋ, ਗੱਲ ਹੈ ਵੀ ਹੌਟ ਸੀਟ ਹੈ ਜਾਂ ਨਹੀਂ ਹੈ ਇਹ ਤਾਂ ਮੈਨੂੰ ਨਹੀਂ ਪਤਾ, ਪਰ ਗਰਮੀ ਬਹੁਤ ਹੈ ਤੇ ਉੱਪਰੋਂ ਜਿਹੜਾ ਸਿਆਸੀ ਪਾਰਾ ਹੈ ਉਹ ਵੀ ਗਰਮੀ ਤੋਂ ਵੀ ਉੱਪਰ ਚੜ੍ਹਿਆ ਹੋਇਆ। ਤੇ ਇਸ ਕਰਕੇ ਮੈਂ ਆਪਣੇ ਹਲਕੇ ਵਿੱਚ ਜੋ ਦੇਖ ਰਿਹਾ, ਵੱਖ-ਵੱਖ ਕਨਸਟੀਚੁਐਂਸੀ ਵਿੱਚ ਜਾ ਰਿਹਾ, ਤੇ ਮੈਨੂੰ ਇਹ ਲੱਗਦਾ ਵੀ ਸਾਡਾ ਜਿਹੜਾ ਸਿਆਸੀ ਪਾਰਾ ਹੈ ਉਹ ਇੰਨਾ ਹਾਈ ਹੈ ਕਿ ਗਰਮੀ ਜ਼ਿਆਦਾ ਲੱਗਦੀ ਨਹੀਂ। ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਸਾਥੀ ਨੇ, ਸਾਡੇ ਸਪੋਰਟਰਸ ਨੇ, ਵੋਟਰਸ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਭਰਵੇਂ ਇਕੱਠ ਹੋ ਰਹੇ ਨੇ। ਖਾਸ ਤੌਰ ਤੇ ਦਸੂਹਾ ਤੋਂ ਸਾਡੇ ਵਿਧਾਇਕ ਘੁੰਮਣ ਸਾਹਿਬ ਵੀ ਸਾਡੇ 'ਚ ਮੌਜੂਦ ਨੇ, ਕਰਮਵੀਰ ਸਿੰਘ ਘੁੰਮਣ ਜੀ। ਔਰ ਬਹੁਤ ਵੱਡੇ ਇਕੱਠ, ਬਹੁਤ ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦੇ ਵਿੱਚ ਸਰਕਾਰ ਦੇ ਸਪੈਸ਼ਲੀ 2 ਸਾਲ ਦੇ ਜੋ ਕੰਮ ਹੋਏ ਆ ਉਸ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਹੈ। ਸੋ ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੀ ਸੀਟ ਹੈ ਇਹ ਬਿਲਕੁਲ ਇੱਕ ਪਾਸੜ ਜਿੱਤ ਵੱਲ ਵਧ ਰਹੀ ਹੈ।
ਇਹ ਸਿਆਸੀ ਪਾਰਾ ਤੁਹਾਨੂੰ ਕਿੰਨੀ ਕੁ ਠੰਡਕ ਪਹੁੰਚਾ ਰਿਹਾ? ਕਿਉਂਕਿ ਨਵਾਂ ਸਫ਼ਰ ਸੀਗਾ, ਕਿੰਨੀ ਕੁ ਠੰਡਕ ਤੁਹਾਨੂੰ ਆਪਣੇ ਆਸ-ਪਾਸ ਦੇ ਲੋਕਾਂ ਤੋਂ, ਛਾਂ ਕਿੰਨੀ ਕੁ ਮਿਲ ਰਹੀ ਹੈ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਸੀ ਵੀ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਜੋ ਭਰਵੇਂ ਇਕੱਠ ਹੋ ਰਿਹਾ, ਜੋ ਸਾਡੇ ਸੰਗਠਨ ਦਾ ਸਹਿਯੋਗ ਹੈ, ਜੋ ਸਾਡੇ ਵਿਧਾਇਕਾਂ ਦਾ, ਸਾਡੇ MLAs ਦਾ ਸਹਿਯੋਗ ਹੈ, ਜਾਂ ਜੋ ਹਾਈ ਕਮਾਂਡ ਦਾ ਸਹਿਯੋਗ ਹੈ, ਭਗਵੰਤ ਮਾਨ ਜੀ ਜਿਸ ਤਰ੍ਹਾਂ ਨਾਲ ਸਖਤ ਮਿਹਨਤ ਕਰ ਰਹੇ ਆ ਔਰ ਕੇਜਰੀਵਾਲ ਸਾਹਿਬ ਦੀ ਜਿਸ ਤਰ੍ਹਾਂ ਨਿਗਾਹ ਹੈ, ਤੇ ਉਸ ਤੋਂ ਮੈਨੂੰ ਇਹ ਮੈਂ ਜ਼ਰੂਰ ਕਹਿ ਸਕਦਾ ਕਿ ਸਹਿਯੋਗ ਜਿਹੜਾ ਹੈ ਉਹ ਬਹੁਤ ਵੱਡਾ ਸਹਿਯੋਗ ਹੈ। ਐਡਾ ਵੱਡਾ ਸਹਿਯੋਗ ਮੈਂ ਪਹਿਲੀ ਵਾਰ ਦੇਖ ਰਿਹਾ।
ਕਿਉਂਕਿ ਤੁਹਾਨੂੰ ਹੁਣ ਲੰਬਾ ਸਮਾਂ ਹੋ ਗਿਆ ਪ੍ਰਚਾਰ ਕਰਦੇ ਹੋਏ, ਕਿਹੜੀ-ਕਿਹੜੀਆਂ ਸਮੱਸਿਆਵਾਂ ਤੁਸੀਂ ਇਸ ਹਲਕੇ ਦੀਆਂ ਸਮਝ ਪਾਏ ਹੋ? ਤੁਹਾਡਾ ਪਰਸਨਲ ਮੈਨੀਫੈਸਟੋ Hoshiarpur ਲੋਕ ਸਭਾ ਦੇ ਲਈ ਕੀ ਹੈਗਾ?
ਦੇਖੋ, ਰੀਜਨ ਵਾਈਜ਼ ਜਿਹੜੀਆਂ ਪ੍ਰੋਬਲਮ ਨੇ, ਹਰ ਜਿੰਨੀਆਂ 9 ਕਨਸਟੀਚੁਐਂਸੀਜ਼ ਨੇ ਔਰ 9 ਕਨਸਟੀਚੁਐਂਸੀਜ਼ ਦਾ ਜਿਹੜਾ ਆਪਣੀਆਂ ਆਪਣੀਆਂ ਸਮੱਸਿਆਵਾਂ ਨੇ, ਪਰ ਬ੍ਰੌਡਲੀ ਮੈਂ ਇਹ ਕਹਿੰਦਾ ਵੀ ਕੁਝ ਜਿਹੜੀਆਂ ਸਮੱਸਿਆਵਾਂ, ਕੁਝ ਇਸ਼ੂਜ਼ ਨੇ ਉਹ ਬੜੇ ਕਾਮਨ ਨੇ। ਤੇ ਉਸ ਦੇ ਹਿਸਾਬ ਨਾਲ ਮੈਂ ਜੋ ਸੋਚਿਆ ਕਿ Hoshiarpur ਦੇ ਵਿੱਚ, ਕਿਉਂਕਿ ਸ਼ਹਿਰ ਹਾਲਾਂਕਿ ਐਜੂਕੇਸ਼ਨ ਦੇ ਲਿਟਰੇਸੀ ਦੇ ਲੈਵਲ ਨਜ਼ਰੀਏ ਤੋਂ ਦੇਖੀਏ ਤਾਂ ਬਹੁਤ ਪੜ੍ਹਿਆ ਲਿਖਿਆ ਸ਼ਹਿਰ ਹੈ, ਪਰ ਗਰੀਬੀ ਜਿਹੜੀ ਅੱਜ ਵੀ ਕੰਢੀ ਏਰੀਆ ਦੇ ਵਿੱਚ ਜਾਂ ਹੋਰ ਏਰੀਆ ਦੇ ਵਿੱਚ ਗਰੀਬੀ ਅੱਜ ਵੀ ਬਰਕਰਾਰ ਹੈ। ਸੋ ਮੈਂ ਸਭ ਤੋਂ ਪਹਿਲੀ ਜੋ ਮੇਰੀ ਸੋਚ ਹੈ ਉਹ ਹੈ ਵੀ Hoshiarpur ਦੇ ਵਿੱਚ ਇੱਕ ਬਹੁਤ ਵੱਡਾ multi speciality hospital, medical college and hospital and cancer hospital ਲੈ ਕੇ ਆਉਣਾ। ਤੇ ਕਿਉਂਕਿ ਕੰਢੀ ਏਰੀਆ 'ਚ ਬੈਠੇ ਆ, ਖਾਸ ਤੌਰ ਤੇ ਇੱਥੇ ਏਮਜ਼ ਹਸਪੀਟਲ ਇੱਕ ਹੋਰ ਲੈ ਕੇ ਆਣਾ ਕੰਢੀ ਏਰੀਆ ਲਈ, ਉਹ ਜਿਹੜਾ ਮੇਰੀਆਂ ਪਹਿਲ ਕਦਮੀਆਂ ਵਿੱਚੋਂ ਇੱਕ ਹੋਏਗਾ, ਤਾਂ ਕਿ ਸਾਡੇ ਲੋਕਾਂ ਨੂੰ ਦੂਰ ਦੁਰਾਡੇ ਨੂੰ, ਪੀਜੀਆਈ ਨੂੰ, ਡੀਐਮਸੀ ਨੂੰ ਜਾਂ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਨਾ ਜਾਣਾ ਪਵੇ। ਸੋ ਪਹਿਲਾ ਇਹ ਸਭ ਤੋਂ ਵੱਡਾ ਹੋਏਗਾ। ਔਰ ਦੂਸਰਾ, ਕਿਉਂਕਿ ਐਜੂਕੇਸ਼ਨ ਦੇ ਐਂਗਲ ਤੋਂ ਸਾਡਾ ਸ਼ਹਿਰ ਜਿਹੜਾ ਬਹੁਤ ਅੱਗੇ ਹੈ, ਸੋ ਯੂਨੀਵਰਸਿਟੀਜ਼ ਲੈ ਕੇ ਆਣਾ, ਖਾਸ ਤੌਰ ਤੇ ਰੀਜਨਲ ਕੈਂਪਸ ਪੰਜਾਬ ਯੂਨੀਵਰਸਿਟੀ ਦਾ, ਉਹਨੂੰ ਅਪਗ੍ਰੇਡ ਕਰਾਂਗੇ। ਔਰ ਜਿਹੜੀ ਇੰਡਸਟਰੀ ਓਰੀਐਂਟਡ ਐਜੂਕੇਸ਼ਨ ਜਿਹੜੀ ਹੈ, ਖਾਸ ਤੌਰ ਤੇ ਟੈਕਨੀਕਲ ਐਜੂਕੇਸ਼ਨ ਜਿਹੜੀ ਹੈ, ਉਸ ਨੂੰ ਬਿਹਤਰ ਕਰਨਾ ਵੀ ਮੇਰਾ ਜਿਹੜਾ ਮੁੱਖ ਮੁੱਦਾ ਰਹੇਗਾ, ਮੁੱਖ ਸੋਚ ਰਹੇਗੀ, ਤਾਂ ਕਿ ਸਾਡੇ ਬੱਚੇ ਜਿਹੜੇ ਇੱਥੇ ਇੰਡਸਟਰੀ ਦੇ ਵਿੱਚ ਐਡਜਸਟ ਹੋ ਸਕਣ। ਔਰ ਤੀਸਰੀ ਜੋ ਸਭ ਤੋਂ ਵੱਡੀ ਪਹਿਲ ਹੈ, ਰੋਜ਼ਗਾਰ ਪੈਦਾ ਕਰਨਾ, ਕਿਉਂਕਿ ਪਿੱਛੇ ਜੋ ਪਹਿਲਾਂ ਜੋ ਇੱਥੇ ਐਮਪੀ ਸੀ, ਉਹ ਐਮਓਐਸ ਸੀ ਮਿਨਿਸਟਰ, ਐਮਓਐਸ ਇੰਡਸਟਰੀ ਸੀ। ਤੇ ਮੈਨੂੰ ਅੱਜ ਵੀ ਹੈਰਾਨੀ ਆ ਕਿ ਅਸੀਂ ਇਸ ਕੰਢੀ ਦੇ ਵਿੱਚ, ਜਿੱਥੇ ਬਹੁਤ ਬੈਕਵਰਡ ਹੈ, ਹਿੱਲੀ ਏਰੀਆ, ਇੱਥੇ ਅਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੰਡਸਟਰੀ ਲੈ ਕੇ ਆ ਸਕਦੇ ਸੀ, ਪਰ ਅਫਸੋਸ ਨਹੀਂ ਆਈ। ਸੋ ਮੈਂ ਹਿੱਲੀ ਏਰੀਆ ਪੈਕੇਜ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਥੇ ਇੰਡਸਟਰੀ ਲੈ ਕੇ ਆਵਾਂਗੇ, ਤਾਂ ਕਿ ਸਾਡੇ ਲੋਕਾਂ ਨੂੰ ਰੋਜ਼ਗਾਰ ਮਿਲੇ ਔਰ ਰੋਜ਼ਗਾਰ ਦੇ ਮੌਕੇ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਪੈਦਾ ਹੋਣ।
ਕਿਉਂਕਿ ਤੁਸੀਂ ਆਪ ਡਾਕਟਰ ਹੋ, ਮੈਂ ਇੱਥੇ ਲੋਕਾਂ ਨਾਲ ਵਿਚਰ ਰਿਹਾ ਸੀ ਤੇ ਕਹਿ ਰਹੇ ਸੀ ਕਿ ਇਹਨਾਂ ਦੇ ਸਕੈਨਿੰਗ ਸੈਂਟਰ ਚੱਲਦੇ ਨੇ, ਉਹਦਾ ਬੜਾ ਇੰਪੈਕਟ ਹੈ। ਤੁਸੀਂ ਸਮਝਦੇ ਹੋ ਕਿ ਤੁਹਾਡੇ ਪ੍ਰੋਫੈਸ਼ਨ ਦਾ ਤੁਹਾਡੀ ਪੋਲੀਟੀਕਲ ਲਾਈਫ ਤੇ ਵੀ ਇੰਪੈਕਟ ਪਏਗਾ?
ਹਾਂ, ਨਹੀਂ, ਵੈਸੇ ਮੇਰੀ ਆਦਤ ਹੈ ਕਿ ਮੈਂ ਧਰਮ ਤੇ ਰਾਜਨੀਤੀ, ਪ੍ਰੋਫੈਸ਼ਨ ਤੇ ਰਾਜਨੀਤੀ ਸਾਰਿਆਂ ਨੂੰ ਅਲੱਗ-ਅਲੱਗ ਰੱਖਦਾ। ਅਸੀਂ ਕਦੀ ਇਹਨਾਂ ਨੂੰ ਮਿਕਸ ਐਂਡ ਮੈਚ ਨਹੀਂ ਕਰੀਦਾ, ਕਿਉਂਕਿ ਹਰ ਇੱਕ ਜਿਹੜਾ ਸਟਰੀਮ ਹੈ ਉਹ ਅਲੱਗ ਹੈ। ਹਾਂ, ਜਿੱਥੇ ਕਿਸੇ ਨੂੰ ਵੀ ਜ਼ਰੂਰਤ ਹੈ, ਸਾਡੇ ਜਿਹੜਾ ਵੀ ਗਰੀਬ ਹੈ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਜਦੋਂ ਮੈਨੂੰ ਆ ਕੇ ਅਪਰੋਚ ਕਰਦਾ ਤੇ ਫਿਰ ਜਿੱਦਾਂ ਉਹ ਕਹਿੰਦੇ ਉਦਾਂ ਅਸੀਂ ਉਹ 'ਚ ਉਹਨਾਂ ਨੂੰ ਸੇਵਾਵਾਂ ਦਿੰਦੇ ਹਾਂ ਤੇ ਦਿੰਦੇ ਆਏ ਹਾਂ।
ਤੁਹਾਡੇ ਪਹਿਲੇ ਜਿਹੜੇ ਮੁਕਾਬਲੇ ਦੇ ਵਿੱਚ ਉਮੀਦਵਾਰ ਨੇ ਅਨੀਤਾ ਸੋਮ ਪ੍ਰਕਾਸ਼, ਉਹਨਾਂ ਦੇ ਪਤੀ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਰਹਿੰਦੇ ਨੇ। ਉਹਨਾਂ ਦੇ ਕੋਲ ਬੜਾ ਵੱਡਾ ਰਿਪੋਰਟ ਕਾਰਡ ਹੈ। ਉਹ ਕਹਿੰਦੇ ਮੈਡੀਕਲ ਕਾਲਜ ਦੀ ਥਾਂ ਮੈਂ ਅਪਰੂਵ ਕਰਵਾਈ, ਵੰਦੇ ਭਾਰਤ ਜੇ ਟ੍ਰੇਨ ਫਗਵਾੜੇ ਰੁਕਦੀ ਹੈ ਉਹ ਮੈਂ ਰੁਕਵਾਈ, ਹੋਰ ਤਮਾਮ ਉਹਨਾਂ ਦੇ ਕੋਲ ਪ੍ਰੋਜੈਕਟਸ ਨੇ, ਵੱਡੇ ਵੱਡੇ ਪ੍ਰੋਜੈਕਟਸ ਉਹ ਗਿਣਾਉਂਦੇ ਨੇ। ਫਿਰ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਰਿਪੋਰਟ ਕਾਰਡ ਬੜਾ ਭਾਰੀ ਹੈ ਕਿ 5 ਸਾਲ ਉਹਨਾਂ ਨੇ ਕੇਂਦਰ ਦੇ ਵਿੱਚ ਇੱਕ ਤਾਂ ਮੰਤਰੀ ਰਹੇ, ਫਿਰ ਉਹਨਾਂ ਨੇ ਜੋ ਕੰਮ ਕੀਤਾ, ਜੋ ਉਹ ਗਿਣਾ ਰਹੇ ਨੇ, ਉਹਨਾਂ ਤੁਸੀਂ ਕਿਵੇਂ ਦੇਖ ਰਹੇ ਹੋ?
ਮੈਂ ਨਹੀਂ ਦੇਖ ਰਿਹਾ, ਮੈਂ ਤਾਂ ਇਹ ਦੇਖ ਰਿਹਾ ਵੀ ਲੋਕ ਕੀ ਦੇਖ ਰਹੇ ਆ। ਲੋਕ ਉਹਨਾਂ ਦੇ ਰਿਪੋਰਟ ਕਾਰਡ, ਉਹਨਾਂ ਦਾ ਡਿਪੋਰਟ ਕਾਰਡ ਦੇਖ ਰਹੇ ਆ। ਲੋਕ ਉਹਨਾਂ ਨੂੰ ਡਿਪੋਰਟ ਕਰਨ ਨੂੰ ਫਿਰਦੇ ਆ, ਕਿਉਂਕਿ ਲੋਕ bjp ਦੀਆਂ ਜਿਹੜੀਆਂ ਗਲਤ ਨੀਤੀਆਂ ਉਸ ਤੋਂ ਤੰਗ ਆ ਚੁੱਕੇ ਆ। ਲੋਕਾਂ ਦੇ ਵਿੱਚ ਬੇਰੋਜ਼ਗਾਰੀ ਜਿਹੜੀ ਬੱਚਿਆਂ ਦੇ ਵਿੱਚ ਵੱਧ ਚੁੱਕੀ ਆ, ਜਿਹੜੀ ਜ਼ਰੂਰਤ ਹੈ। ਔਰ ਦੂਸਰਾ, ਲੋਕਾਂ ਦੇ ਵਿੱਚ ਜੋ ਲੋਕ ਆ ਮਹਿੰਗਾਈ ਤੋਂ ਤਰਸਤ ਨੇ। ਸੋ ਲੋਕ ਅੱਜ ਕੰਮਾਂ ਦੀ ਗੱਲ ਚਾਹੁੰਦੇ ਨੇ, ਕੰਮ ਚਾਹੁੰਦੇ ਨੇ। ਸੋ ਇਸ ਕਰਕੇ ਕੰਮ ਜਦੋਂ ਕੰਮ ਹੋਏ ਨਹੀਂ ਹੈ, ਜਿਹੜੇ ਇਨਫੈਕਟ ਜਿਹੜਾ ਏਮਜ਼ ਹਸਪੀਟਲ ਇੱਥੇ ਆਣਾ ਸੀ ਉਹ ਚਲਾ ਗਿਆ, ਉਹ ਬਠਿੰਡੇ ਚਲਾ ਗਿਆ। ਇੰਡਸਟਰੀ ਆਣੀ ਸੀ, ਇੰਡਸਟਰੀ ਮਿਨਿਸਟਰ ਦੇ ਤੌਰ ਤੇ ਇੰਡਸਟਰੀ ਕਿੰਨੀ ਲੈ ਗਏ ਇਹ ਦੱਸਣ। ਜਿਹੜਾ ਕੰਮ ਦਿੱਤਾ ਗਿਆ ਉਹ ਤਾਂ ਕੰਮ ਕਰਦੇ ਨਹੀਂ। ਸੋ ਬਤੌਰ ਐਮਪੀ ਕਿੰਨੇ ਲੋਕਾਂ ਨੂੰ ਨਜ਼ਰ ਆਏ, ਨਾ ਕੰਮ ਨਜ਼ਰ ਆਏ ਨਾ ਆਪ ਨਜ਼ਰ ਆਏ। ਸੋ ਰਿਪੋਰਟ ਕਾਰਡ ਨਹੀਂ ਮੈਂ ਸਮਝਦਾ ਕਿ ਉਹ that is deport card.
ਰਿਪੋਰਟ ਕਾਰਡ ਤੇ ਹੈ, ਪਰ ਚੱਬੇਵਾਲ ਸਾਹਿਬ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਉਹ ਮੰਤਰੀ ਰਹਿ ਕੇ ਇੱਕ ਉਹਨਾਂ ਦਾ ਇੰਪੈਕਟ ਇੰਪ੍ਰੈਸ਼ਨ ਪਿਆ ਰਿਹਾ, ਉਹ ਇੰਪ੍ਰੈਸ਼ਨ ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਜਿਵੇਂ ਇੱਕ ਤਾਂ bjp ਦਾ ਗੜ੍ਹ ਵੀ ਹੈ, ਦੂਜਾ ਮੇਰਾ ਸਵਾਲ ਇਹ ਹੈ ਕਿ Hoshiarpur ਨੂੰ bjp ਦਾ ਗੜ੍ਹ ਵੀ ਮੰਨਿਆ ਜਾਂਦਾ, ਰਾਮ ਮੰਦਰ ਫੈਕਟਰ ਵੀ ਹੈ, ਕਿ ਤੁਸੀਂ ਉਸ ਗੜ੍ਹ ਨੂੰ ਤੋੜਨ ਦੇ ਵਿੱਚ ਕਾਮਯਾਬ ਹੋ ਪਏ ਹੋ ਹੁਣ ਤੱਕ ਦੇ ਪ੍ਰਚਾਰ ਦੇ ਲਈ?
ਦੇਖੋ, ਜੇ 2022 ਦਾ ਇਲੈਕਸ਼ਨ ਦੇਖੀਏ ਤਾਂ ਜਿੰਨੇ ਵੀ ਗੜ੍ਹ ਆ ਉਹ ਟੁੱਟ ਚੁੱਕੇ ਆ। ਖਾਸ ਤੌਰ ਤੇ ਗੜ੍ਹ ਤੋੜਨ ਦੇ ਵਿੱਚ ਸਾਡੇ ਕੋਲ ਦੋ ਤੋਪਾਂ ਹੈਗੀਆਂ, ਇੱਕ ਭਗਵੰਤ ਮਾਨ ਰੂਪੀ ਤੋਪ ਹੈ ਤੇ ਦੂਜੀ ਅਰਵਿੰਦ ਕੇਜਰੀਵਾਲ ਰੂਪੀ ਤੋਪ ਹੈ। ਇਹ ਦੋਨੇ ਤੋਪਾਂ ਜਿਹੜੀਆਂ ਗੜ੍ਹ ਤੋੜਦੀਆਂ। ਸੋ ਇਹ ਜਿਹੜਾ ਗੜ੍ਹ ਆ, ਇਹ ਗੜ੍ਹ ਗੁੜ ਕੁਛ ਨਹੀਂ, ਵੈਸੇ ਵੀ ਇਹ ਪਹਿਲਾਂ ਅਕਾਲੀ ਦਲ ਨਾਲ ਇਕੱਠੇ ਹੋ ਕੇ ਲੜਦੇ ਸੀ, ਹੁਣ ਪਿੰਡਾਂ 'ਚ ਇਹਨਾਂ ਨੂੰ ਵੜਨ ਕੋਈ ਨਹੀਂ ਦਿੰਦਾ, ਸ਼ਹਿਰ 'ਚ ਇਹਨਾਂ ਨੂੰ ਵੋਟ ਕੋਈ ਨਹੀਂ ਪਾਉਣਾ ਚਾਹੁੰਦਾ। ਸ਼ਹਿਰ ਦੇ ਵਿੱਚ ਲੋਕ ਧਰਮ ਤੇ ਰਾਜਨੀਤੀ ਨੂੰ ਬਿਲਕੁਲ ਮਿਕਸ ਐਂਡ ਮੈਚ ਨਹੀਂ ਕਰ ਰਹੇ। ਲੋਕ ਅੱਜ ਇਹ ਪੁੱਛ ਰਹੇ ਵੀ ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਆ, ਸਾਡੇ punjab ਨੂੰ ਜੇ 2 ਕਰੋੜ ਨੌਕਰੀਆਂ, 20 ਕਰੋੜ ਨੌਕਰੀਆਂ 5 ਸਾਲ ਦੇ ਵਿੱਚ 10 ਸਾਲ ਦੇ ਵਿੱਚ ਮਿਲਣੀਆਂ ਸੀ, ਉਹ ਕਿਉਂ ਨਹੀਂ ਮਿਲੀਆਂ? punjab ਦਾ ਹਿੱਸਾ 50 ਲੱਖ ਬਣਦਾ ਸੀ ਨੌਕਰੀਆਂ, ਉਹ ਕਿਉਂ ਨਹੀਂ ਮਿਲਿਆ? ਇੱਕ ਵੀ ਨੌਕਰੀ ਕਿਉਂ ਨਹੀਂ ਮਿਲੀ? ਇੱਕ ਵੀ ਇੰਡਸਟਰੀ ਕਿਉਂ ਨਹੀਂ ਆਈ? ਤੁਸੀਂ ਮੰਨ ਲਓ ਮੈਂ ਇੰਡਸਟਰੀਅਲ ਮਿਨਿਸਟਰ ਆ, ਤੁਹਾਡੇ ਕੋਲ ਡਿਪਾਰਟਮੈਂਟ ਆ, ਤੁਹਾਡੇ ਕੋਲ ਪੋਰਟਫੋਲੀਓ ਆ, ਤੁਸੀਂ ਉਸ ਪੋਰਟਫੋਲੀਓ 'ਚ ਕੱਖ ਨਹੀਂ ਕਰ ਸਕਦੇ। ਤੁਸੀਂ ਕਦੀ ਕੋਈ ਬੰਦੇ ਭਾਰਤ ਦੀ ਗੱਲ ਕਰਦੇ, ਕਦੀ ਔਰਤ ਭਾਰਤ ਦੀ ਗੱਲ ਕਰਦੇ ਆ, ਇਹਨਾਂ ਨਾਲ ਗੱਲ ਨਹੀਂ ਬਣਨੀ। ਗੱਲ ਲੋਕਾਂ ਦੇ ਜੋ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ, ਕੀ ਇਹਨਾਂ ਲੋਕਾਂ ਨੂੰ ਪੁੱਛੋ ਇਹਨਾਂ ਦੀ ਜ਼ਿੰਦਗੀ 'ਚ ਕੀ ਬਦਲਾਅ ਆਇਆ। ਇਹ ਅੱਜ ਲੋਕ bjp ਦੀਆਂ ਪਾਲਿਸੀਜ਼ ਤੋਂ ਪਰੇਸ਼ਾਨ ਨੇ। ਅੱਜ ਲੋਕ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ। ਅੱਜ ਲੋਕਾਂ ਨੂੰ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈ ਅੱਜ ਇਹਨਾਂ ਤੋਂ। ਸੋ ਇਸ ਕਰਕੇ ਲੋਕ ਅੱਜ ਬਿਲਕੁਲ ਆਪਣਾ ਮਨ ਬਣਾ ਚੁੱਕੇ ਇਹਨਾਂ ਨੂੰ ਬਦਲਣ ਦਾ, ਸੋ ਬਦਲਣ ਦੀ ਪੂਰੀ ਤਿਆਰੀ ਹੈ।
ਦੂਜੇ ਤੁਹਾਡੇ ਉਮੀਦਵਾਰ ਜਿਹੜੇ ਮੁਕਾਬਲੇ 'ਚ ਨੇ ਯਾਮਿਨੀ ਗੋਮਰ, ਤੁਸੀਂ congress ਤੋਂ ਆਮ ਆਦਮੀ ਪਾਰਟੀ ਜਾਂਦੇ ਹੋ, ਉਹ ਆਮ ਆਦਮੀ ਪਾਰਟੀ 'ਚੋਂ congress ਦੇ ਵਿੱਚ ਜਾਂਦੇ ਨੇ, ਉਹ ਵੀ ਬੜੇ ਇਮੋਸ਼ਨਲ ਪ੍ਰਚਾਰ ਕਰ ਰਹੇ ਨੇ ਕਿ ਮੇਰੇ ਪੇਕੇ ਇੱਥੇ, ਮੇਰੇ ਸਹੁਰੇ ਇੱਥੇ, ਮੈਂ ਤੇ Hoshiarpur ਦੀ ਹਾਂ, ਮੈਨੂੰ ਜਿਤਾਓ। ਔਰ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਛੱਡ ਕੇ ਉਹ congress 'ਚ ਨੇ ਤੇ ਉਹਦਾ ਨੁਕਸਾਨ ਵੀ ਤੁਹਾਨੂੰ ਹੋ ਸਕਦਾ?
ਦੇਖੋ, ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਮੈਂ ਜਿੰਨੀਆਂ ਵੀ ਮੀਟਿੰਗਸ ਆਪਣੀਆਂ ਦੇਖ ਰਿਹਾ, ਜਿੰਨੇ ਆਮ ਆਦਮੀ ਪਾਰਟੀ ਦੇ, ਉਹਦੇ ਵਿੱਚ ਜਿਹੜੀ 50% ਜਿਹੜੀ 60% congress ਜਿਹੜੀ ਹੈ ਉਹ ਆਲਰੇਡੀ ਸ਼ਿਫਟ ਹੋ ਚੁੱਕੀ ਹੈ। ਸੋ 25-30% congress ਰਹਿੰਦੀ ਹੈ ਤੇ ਉਹ ਵੀ ਮੇਰਾ ਖਿਆਲ ਇਲੈਕਸ਼ਨ ਤੱਕ ਤਾਂ ਉਹ ਵੀ ਸਾਰੀ ਆ ਜਾਣੀ, congress ਤਾਂ ਖਾਲੀ ਹੋਈ ਪਈ ਹੈ। ਸੋ ਲੀਡਰ ਜਿਹੜੇ ਆ, ਕੋਈ ਐਸਾ ਹਫਤਾ ਨਹੀਂ ਜਾਂਦਾ ਜਦੋਂ ਪਾਲਾ ਨਾ ਬਦਲਣ। ਸੋ ਲੀਡਰਸ਼ਿਪ ਜਿਹੜੀ ਉੱਥੇ ਲੀਡਰਸ਼ਿਪ ਨਹੀਂ ਹੈ, ਲੀਡਰਲੈਸ ਪਾਰਟੀ ਹੈ, ਹੈਡਲੈਸ ਪਾਰਟੀ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਆਪਾਂ ਜੋ ਕੰਮ ਨੇ 2 ਸਾਲ ਦੇ, ਉਹਨਾਂ ਕੰਮਾਂ ਤੇ ਲੋਕ ਖੁਸ਼ ਨੇ। ਜੇ ਜ਼ੀਰੋ ਬਿੱਲ ਹੈ ਤੇ ਲੋਕ ਅੱਜ ਖੁਸ਼ ਨੇ। ਜਿਹੜਾ ਵਿਚਾਰਾ 9-10 ਹਜ਼ਾਰ ਰੁਪਏ ਤਨਖਾਹ ਲੈਂਦਾ, ਅੱਜ ਉਹਦਾ 3-4-5 ਹਜ਼ਾਰ ਰੁਪਇਆ ਬਚਦਾ ਹੈ, ਉਹ ਖੁਸ਼ ਹੈ, ਉਹਦਾ ਘਰ ਚੱਲਣਾ ਸੌਖਾ ਹੋ ਗਿਆ, ਉਹਨੂੰ ਮਹਿੰਗਾਈ ਤੋਂ ਰਾਹਤ ਮਿਲ ਗਈ। ਅੱਜ ਜਿਹਦੇ ਬੱਚਿਆਂ ਨੂੰ ਰੋਜ਼ਗਾਰ ਮਿਲਿਆ, 43,000 ਨੌਕਰੀਆਂ ਮਿਲੀਆਂ, ਉਹ ਵੀ ਕਿਸੇ ਵੱਡੀ ਜਾਂ ਬਿਨਾਂ ਰਿਸ਼ਵਤ ਤੋਂ ਮਿਲੀਆਂ, ਲੋਕ ਖੁਸ਼ ਨੇ ਵੀ ਸਾਡੇ ਬੱਚਿਆਂ ਨੂੰ ਅੱਜ ਰੋਜ਼ਗਾਰ ਮਿਲ ਰਿਹਾ। ਲੋਕਾਂ ਨੂੰ ਜਿਹੜੀਆਂ ਸਿਹਤ ਸੇਵਾਵਾਂ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਆਮ ਆਦਮੀ ਕਲੀਨਿਕ, ਫ੍ਰੀ ਦਵਾਈਆਂ ਮਿਲ ਰਹੀਆਂ, ਫ੍ਰੀ ਟੈਸਟ ਹੋ ਰਹੇ ਨੇ। ਸੋ ਲੋਕ ਅੱਜ ਜੋ ਮਰਜ਼ੀ ਕਹਿ ਲਓ, ਲੋਕ ਅੱਜ ਕਹਿੰਦੇ ਜੀ ਭਗਵੰਤ ਮਾਨ ਨੇ ਸਾਡੇ ਬਿੱਲ ਜ਼ੀਰੋ ਕੀਤੇ ਆ ਤੇ ਅਸੀਂ ਹੁਣ ਵਿਰੋਧੀਆਂ ਨੂੰ ਜ਼ੀਰੋ ਕਰ ਦੇਣਾ ਇਹਨਾਂ ਇਲੈਕਸ਼ਨ ਦੇ ਵਿੱਚ। ਸੋ ਹੁਣ ਵਿਰੋਧੀਆਂ ਨੂੰ ਜ਼ੀਰੋ ਕਰਨ ਦੇ ਪੂਰੇ ਮੋਡ 'ਚ ਨੇ।
ਤੁਸੀਂ ਕਿਹਾ ਕਿ congress ਲੀਡਰਲੈਸ ਪਾਰਟੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਹ ਵੀਡੀਓ ਬਣਾ ਰਹੀ, ਰੀਲਾਂ ਬਣਾ ਰਹੀ ਕਿ ਇੱਕ ਪਾਸੇ ਤੁਹਾਡੀ ਤਸਵੀਰ ਲਗਾਤੀ, ਦੂਜੇ ਪਾਸੇ ਯਾਮਨੀ ਗੋਮਰ ਦੀ ਤਸਵੀਰ ਲਗਾਤੀ ਕਿ ਉਹ ਡੰਮੀ ਕੈਂਡੀਡੇਟ ਨੇ। ਕੋਈ ਸੈਟਿੰਗ ਹੋਈ ਹੈ congress ਤੇ ਤੁਹਾਡੀ?
ਨਹੀਂ, ਸਾਡੀ ਸੈਟਿੰਗ ਤਾਂ ਕੋਈ ਨਹੀਂ ਹੋਈ। ਮੈਨੂੰ ਲੱਗਦਾ ਅਕਾਲੀ ਦਲ ਖਾਲੀ ਹੋ ਗਿਆ, ਉਹਨਾਂ ਕੋਲ ਟਾਈਮ ਵਿਚਾਰੇ ਵਿਹਲੇ ਆ, ਟਾਈਮ ਉਹਨਾਂ ਦਾ ਪਾਸ ਨਹੀਂ ਹੁੰਦਾ, ਬੰਦੇ ਇਕੱਠੇ ਨਹੀਂ ਹੁੰਦੇ, ਸੋ ਵਿਚਾਰੇ ਹੁਣ ਰੀਲਾਂ ਬਣਾਉਣ ਤੇ ਲੱਗੇ ਹੋਏ, ਬਣਾਉਣ ਦਿਓ, ਕੋਈ ਗੱਲ ਨਹੀਂ, ਜਵਾਬ ਮਿਲ ਜਾਏ।
ਤੁਸੀਂ ਤਾਂ ਦੇਖੋ, ਸੋਹਣ ਸਿੰਘ ਠੰਡਲ ਨਾਲ ਤੁਹਾਡਾ ਮੁਕਾਬਲਾ ਪਹਿਲਾਂ ਵਿਧਾਨ ਸਭਾ ਤੱਕ ਵੀ ਰਿਹਾ, ਹੁਣ ਇਹ 8 ਹੋਰ ਹਲਕਿਆਂ ਦੇ ਵਿੱਚ ਉਹਨਾਂ ਦੇ ਨਾਲ ਨਜਿੱਠਣਾ ਪੈ ਰਿਹਾ। ਪਿੰਡਾਂ 'ਚ ਤਾਂ ਆਧਾਰ ਹੈਗਾ ਹੀ ਅਕਾਲੀ ਦਲ ਦਾ।
ਨਹੀਂ, ਜੇ ਦੁਸ਼ਮਣ ਤੁਹਾਡਾ ਜਾਣਿਆ ਪਛਾਣਿਆ ਹੋਵੇ ਫਿਰ ਕੋਈ ਗੱਲ ਨਹੀਂ, ਅਟੈਕ ਕਰਨਾ ਬੜਾ ਸੌਖਾ ਹੁੰਦਾ। ਮੈਂ ਜਿਹੜਾ ਗੜ੍ਹ ਤੋੜਿਆ ਪਹਿਲਾਂ 45 ਸਾਲ ਬਾਅਦ ਗੜ੍ਹ ਤੋੜਿਆ ਸੀ ਤੇ ਲਗਾਤਾਰ ਦੋ ਵਾਰ ਸੋਹਣ ਸਿੰਘ ਠੰਡਲ ਨੂੰ ਬੁਰੀ ਤਰ੍ਹਾਂ ਹਰਾਇਆ, ਸੋ ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਤੁਸੀਂ ਲੀਡਰਲੈਸ ਵਾਲੀ ਗੱਲ ਕੀਤੀ। ਪ੍ਰਧਾਨ ਮੰਤਰੀ ਮੋਦੀ ਜਦੋਂ ਅਨੀਤਾ ਸੋਮ ਪ੍ਰਕਾਸ਼ ਦਾ ਪ੍ਰਚਾਰ ਕਰਦੇ ਨੇ, ਉਹ ਆ ਕਹਿੰਦੇ ਨੇ ਕਿ ਪੰਜੇ ਦੇ ਹੱਥ ਦੇ ਵਿੱਚ ਹੀ ਝਾੜੂ ਹੈ, ਦੋਨੋਂ ਭ੍ਰਸ਼ਟਾਚਾਰੀ ਨੇ, ਦੋਨੋਂ ਮਿਲ ਕੇ ਭ੍ਰਸ਼ਟਾਚਾਰ ਕਰਦੇ ਨੇ, ਬਾਹਰ ਤਾਂ ਇਕੱਠੇ ਨੇ, ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਪੀਐਮ ਆ ਕੇ ਦੇਸ਼ ਦੇ ਇੰਨੇ ਵੱਡੇ ਨੇਤਾ ਆ ਕੇ ਦੇਸ਼ ਦੇ ਇਹ ਗੱਲਾਂ ਬੋਲਣ ਸਟੇਜ ਤੋਂ, ਤਾਂ ਉਹਦਾ ਇੰਪੈਕਟ ਤੁਹਾਡੇ ਪ੍ਰਚਾਰ ਤੇ ਪਊਗਾ, ਨੈਗੇਟਿਵ ਪਏਗਾ?
ਦੇਖੋ, ਮਾਨਯੋਗ ਪ੍ਰਧਾਨ ਮੰਤਰੀ ਨੇ ਤੇ ਪ੍ਰਚਾਰ, ਮੈਂ ਕਹਿੰਦਾ ਵੀ ਕਿਸੇ ਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਜਿਹੜਾ ਆਪਣਾ ਗਰੇਬਾਨ ਦੇ ਵਿੱਚ ਜ਼ਰੂਰ ਝਾਕਣਾ ਚਾਹੀਦਾ। ਅੱਜ ਜਿੱਡੇ ਵੱਡੇ ਆਰਗੇਨਾਈਜ਼ ਸਕੈਮ ਹੋ ਰਹੇ ਆ, ਇਲੈਕਟੋਰਲ ਬੌਂਡ ਦੀ ਗੱਲ ਕਰ ਲਓ, ਹੋਰ ਗੱਲ ਕਰ ਲਓ, ਜਿੰਨੇ ਸਾਡੇ ਪਬਲਿਕ ਸੈਕਟਰ ਨੇ ਉਹਨਾਂ ਨੂੰ ਵੇਚਿਆ ਜਾ ਰਿਹਾ, ਉਸ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ। ਔਰ ਜੇ 17.5 ਲੱਖ ਕਰੋੜ ਰੁਪਈਆ ਮਾਫ ਕੀਤਾ ਤੇ ਉਹ ਕਾਰਪੋਰੇਟ ਸੈਕਟਰ ਦਾ ਤਾਂ ਮਾਫ ਹੋ ਸਕਦਾ, ਵੱਡੇ ਵੱਡੇ ਇੰਡਸਟਰੀਅਲਿਸਟ ਦਾ ਤਾਂ ਮਾਫ ਹੋ ਸਕਦਾ, ਤੇ ਸਾਡੇ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ 2.5 ਲੱਖ ਕਰੋੜ ਰੁਪਈਆ ਉਹ ਮਾਫ ਨਹੀਂ ਹੁੰਦਾ। ਸੋ ਇਸ ਕਰਕੇ ਲੋਕ ਸਭ ਜਾਣਦੇ ਆ, ਲੋਕ ਜਾਣੀ ਜਾਣ, ਉਹਨਾਂ ਨੂੰ ਸਮਝਾਉਣ ਦੀ ਕੁਝ ਲੋੜ ਨਹੀਂ। ਔਰ 10 ਸਾਲ ਦੇ ਵਿੱਚ ਲੋਕ ਹੁਣ ਮੂਰਖ ਨਹੀਂ ਬਣਨ ਵਾਲੇ, ਲੋਕ ਪਹਿਚਾਣ ਚੁੱਕੇ ਆ, ਲੋਕ ਜਾਣ ਚੁੱਕੇ ਆ। ਔਰ ਹੁਣ ਤੱਕ ਜੋ ਇਲੈਕਸ਼ਨ ਹੋਏ ਆ ਦੇਸ਼ ਦੇ ਵਿੱਚ, ਉਸ ਦੇ ਵਿੱਚ bjp ਜਿਹੜੀ ਹੈ ਉਹ ਸੱਤਾ ਦੇ ਵਿੱਚ ਵਾਪਸੀ ਨਹੀਂ ਕਰ ਰਹੀ, ਬੁਰੀ ਤਰ੍ਹਾਂ ਜਾ ਰਹੀ ਹੈ, ਲੋਕਾਂ ਨੂੰ ਪਤਾ ਹੈ।
ਚਲੋ, ਇਹ ਵੀ ਸਵਾਲ ਤਾਂ ਮੈਂ ਦੁਬਾਰਾ ਆਉਂਗਾ। ਇੱਥੇ ਦਸੂਹਾ ਦੇ ਮੌਜੂਦਾ ਵਿਧਾਇਕ ਕਰਮਵੀਰ ਘੁੰਮਣ ਸਾਹਿਬ ਸਾਡੇ ਨਾਲ ਨੇ। ਘੁੰਮਣ ਸਾਹਿਬ, ਮੈਂ ਚਾਹਾਂਗਾ ਕਿ ਮਾਈਕ ਘੁੰਮਣ ਸਾਹਿਬ ਨੂੰ ਦਿੱਤਾ ਜਾਵੇ। ਘੁੰਮਣ ਸਾਹਿਬ, ਕਿਵੇਂ ਦੇਖ ਰਹੇ ਹੋ ਚੱਬੇਵਾਲ ਸਾਹਿਬ ਹੁਣੇ ਹੁਣੇ ਤੁਹਾਡੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ, ਨਾਲ ਤੁਸੀਂ ਘੁੰਮ ਰਹੇ ਹੋ, ਲੋਕਾਂ ਦਾ ਫਤਵਾ ਕੀ ਮਹਿਸੂਸ ਹੋ ਰਿਹਾ ਤੁਹਾਨੂੰ? ਹਾਲਾਂਕਿ ਪਤਾ ਤੇ 4 ਜੂਨ ਨੂੰ ਲੱਗਣਾ।
ਬਹੁਤ ਵਧੀਆ ਜੀ, ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਹੈ, ਲੋਕ ਸਾਥ ਦੇ ਰਹੇ, ਕਿਉਂਕਿ ਮੈਨੂੰ ਕੋਈ ਬਹੁਤਾ ਔਖਾ ਨਹੀਂ ਲੱਗ ਰਿਹਾ ਹਲਕੇ ਦੇ ਵਿੱਚ ਘੁੰਮਣਾ, ਕਿਉਂਕਿ 2 ਸਾਲ ਅਸੀਂ ਲੋਕਾਂ ਦੇ ਵਿੱਚ ਹੀ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਘੱਟੋ ਘੱਟ ਮੈਂ 10-10 ਵਾਰੀ ਵਿਜ਼ਿਟ ਕੀਤਾ ਹੈ ਔਰ ਕੋਈ ਵੀ ਔਖਾ ਨਹੀਂ ਲੱਗ ਰਿਹਾ, ਬਹੁਤ ਸੌਖੀ ਇਲੈਕਸ਼ਨ ਲੱਗ ਰਹੀ ਹੈ ਔਰ ਲੋਕਾਂ ਦਾ ਜਿਹੜਾ ਮਾਹੌਲ ਆ ਸਾਡਾ ਸਾਥ ਦੇ ਰਹੇ ਨੇ ਔਰ ਜਿਹੜੀ ਦਸੂਹਾ ਤੋਂ ਬਹੁਤ ਵੱਡੀ ਲੀਡ ਆਪਾਂ ਲੈ ਕੇ ਡਾਕਟਰ ਸਾਹਿਬ ਨੂੰ ਆਪਾਂ ਜਿਹੜਾ ਐਮਪੀ ਬਣਾ ਰਹੇ ਹਾਂ ਇੱਥੋਂ।
Chabbewal ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ bjp ਦੀ ਸਰਕਾਰ ਤਾਂ ਨਹੀਂ ਬਣ ਰਹੀ, ਇਹਦਾ ਮਤਲਬ ਇੰਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਹੈ ਫਿਰ ਦੂਜੇ ਪਾਸੇ ਬਣ ਰਹੀ ਹੈ ਨਾ?
ਬਿਲਕੁਲ ਬਣ ਰਹੀ, ਬਣ ਰਹੀ।
ਤੇ ਇਹ ਡੇਢ ਦਸ਼ਕ ਤੋਂ ਆਪਾਂ ਦੇਖ ਰਹੇ ਹਾਂ ਇੱਥੇ 2009, 14, 19 ਦੇ ਵਿੱਚ Hoshiarpur ਦਾ ਐਮਪੀ ਮੰਤਰੀ ਵੀ ਬਣਦਾ ਰਿਹਾ। ਤੁਹਾਡਾ ਕੀ ਖਿਆਲ ਹੈ, ਤੁਹਾਨੂੰ ਕੀ ਉਮੀਦ ਹੈ?
ਆਹ ਦੇਖੋ, ਸਾਡਾ ਮਿਸ਼ਨ ਇਹ ਹੈ ਵੀ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਕਰਨਾ। ਸਾਡਾ ਮਿਸ਼ਨ ਕੋਈ ਇਹ ਨਹੀਂ ਵੀ ਮੰਤਰੀ ਬਣਨਾ, ਨਹੀਂ, ਮੰਤਰੀ ਬਣਨਾ ਸਾਡਾ ਕੋਈ ਮਿਸ਼ਨ ਨਹੀਂ। ਸਾਡਾ ਮਿਸ਼ਨ ਹੈ ਵੀ ਬਣ ਕੇ ਲੋਕਾਂ ਦੀ ਸੇਵਾ ਕਰਨਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਕਰਨਾ। ਔਰ ਜ਼ਿੰਦਗੀ ਦੇ ਵਿੱਚ ਸੁਧਾਰ ਸਿਰਫ ਬਤੌਰ ਐਮਐਲਏ ਰਹਿ ਕੇ ਮੈਂ ਕੀਤਾ, ਤੇ ਸਿਰਫ ਘੁੰਮਣ ਸਾਹਿਬ ਨੇ ਐਮਐਲਏ 2 ਸਾਲ ਦੇ ਵਿੱਚ ਬਤੌਰ ਐਮਐਲਏ ਰਹਿ ਕੇ ਜੋ ਦਸੂਹੇ ਦੇ ਵਿੱਚ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਹੋਇਆ, ਉਹ ਕਾਬਲੇ ਤਾਰੀਫ ਹੈ।
ਫਿਰ ਵੀ ਕੁਝ ਤਾਂ ਖਿਆਲ ਆਉਂਦਾ ਹੀ ਹੋਏਗਾ।
ਨਹੀਂ, ਖਿਆਲ ਤਾਂ ਮੇਰੀ
ਇਹ ਇੱਕ ਹੈਗੀ ਇਸ ਮੈਂ ਕਹਿੰਦਾ ਆਸ਼ੀਰਵਾਦ ਹੀ ਕਹਿ ਲਓ ਇਸ ਹਲਕੇ ਨੂੰ।
ਨਹੀਂ, ਪਰਮਾਤਮਾ ਅੱਗੇ ਮੇਰੀ ਇਹੀ ਦੁਆ ਹੈ ਕਿ ਅੱਜ ਪਰਮਾਤਮਾ ਜਿਹੜੇ ਸਾਰੇ ਲੋਕਾਂ ਦੀ ਜਿਸ ਤਰ੍ਹਾਂ ਸੁਣ ਰਿਹਾ, ਤੇ ਉਹ ਜਿਹੜਾ ਇੰਡੀਆ ਅਲਾਇੰਸ ਦੀ ਸਰਕਾਰ ਆਵੇ ਔਰ ਬਿਹਤਰ ਕੰਮ ਹੋਣ, ਦੇਸ਼ ਦਾ ਸੰਵਿਧਾਨ, ਦੇਸ਼ ਦਾ ਲੋਕਤੰਤਰ ਜਿਹੜਾ ਉਹ ਇੱਕ ਦੇਸ਼ ਦੇ ਜਿਹੜੇ ਚਾਰੋਂ ਥੰਮ ਨੇ ਉਹ ਜਿਹੜੇ ਵਧੀਆ ਹੱਥਾਂ ਵਿੱਚ ਜਾਣ, ਇਹੀ ਮੇਰੀ ਦੁਆ ਹੈ।
ਪੁਰਾਣੀ ਪਾਰਟੀ ਦੇ ਲੀਡਰਾਂ ਨੂੰ ਮਿਸ ਕਰਦੇ ਹੋ?
ਨਹੀਂ, ਮੈਂ ਮਿਸ ਕਿਸੇ ਨੂੰ ਨਹੀਂ ਕਰਦਾ। ਮੈਂ ਜਿਹੜੀ ਆਪਣੇ ਜਿਸ ਪਾਰਟੀ 'ਚ ਅਸੀਂ ਲੜ ਰਹੇ ਹਾਂ, ਜਿਸ ਪਾਰਟੀ ਦੇ ਨਾਲ ਹੈ, ਉਹਨਾਂ ਦੇ ਨਾਲ ਇਕੱਠੇ ਮਿਹਨਤ ਕਰ ਰਹੇ ਹਾਂ ਔਰ ਜਿੱਤਣਾ ਸਾਡਾ ਮਿਸ਼ਨ ਹੈ ਔਰ ਦੇਸ਼ ਨੂੰ ਬਚਾਉਣਾ, ਦੇਸ਼ ਦੇ ਲੋਕਤੰਤਰ ਨੂੰ ਬਚਾਉਣਾ ਹੀ ਸਾਡਾ ਮਿਸ਼ਨ ਹੈ।
ਲਗਾਤਾਰ ਮੁੱਖ ਮੰਤਰੀ ਵੀ ਇੱਕ ਦੋ ਵਾਰ ਮੇਰੇ ਖਿਆਲ ਨਾਲ ਰੋਡ ਸ਼ੋਅ ਵੀ ਕਰ ਗਏ, ਰੈਲੀਆਂ ਵੀ ਕਰ ਰਹੇ ਤੁਹਾਡੇ ਹੱਕ ਦੇ ਵਿੱਚ।
ਮੁੱਖ ਮੰਤਰੀ ਸਾਹਿਬ ਬਹੁਤ ਮਿਹਨਤ ਕਰ ਰਹੇ ਨੇ, ਚਾਰ ਜਿਹੜੇ ਪ੍ਰੋਗਰਾਮ ਉਹਨਾਂ ਦੇ ਸਾਡੇ ਹਲਕੇ 'ਚ ਹੋ ਚੁੱਕੇ ਨੇ। Thank you.
ਲੱਗਦਾ ਤੇ ਨਹੀਂ ਏਦਾਂ ਕਿ ਨਹੀਂ ਮੈਂ ਨਵਾਂ ਆਇਆ ਸੀ ਤੇ ਮੇਰੇ ਨਾਲ ਆਪਣਾਪਨ ਨਹੀਂ ਹੈਗਾ?
ਇਹ ਐਸਾ ਕਦੀ ਮਹਿਸੂਸ ਹੀ ਨਹੀਂ ਹੋਣ ਦਿੱਤਾ ਉਹਨਾਂ ਨੇ। ਇੰਨੀ ਮਿਹਨਤ ਕਰਦੇ ਨੇ, ਘੁੰਮਣ ਸਾਹਿਬ ਨਾਲ ਨੇ ਔਰ ਐਡੇ ਵੱਡੇ ਵੱਡੇ ਪ੍ਰੋਗਰਾਮ ਹੋ ਰਹੇ ਨੇ ਤੇ ਕਦੀ ਲੱਗਿਆ ਹੀ ਨਹੀਂ ਮਹਿਸੂਸ।
ਚਲੋ ਧੰਨਵਾਦ ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ।
Thank you.
ਜਨਤਾ ਜਿਸ ਤਰ੍ਹਾਂ ਇਹਨਾਂ ਨੇ ਆਪਣਾ ਪੱਖ ਰੱਖਿਆ ਸੰਤੁਸ਼ਟ ਹੈ ਜੀ?
ਹਾਂਜੀ।
ਕੋਈ ਸਵਾਲ ਕਰਨਾ ਚਾਹੁੰਦਾ, ਕੋਈ ਆਪਣੀ ਗੱਲ ਰੱਖਣਾ ਚਾਹੁੰਦਾ?
ਨਹੀਂ।
ਚਲੋ, ਤਾਂ ਇਹ ਸਨ ਆਮ ਆਦਮੀ ਪਾਰਟੀ ਦੇ Hoshiarpur ਲੋਕ ਸਭਾ ਹਲਕੇ ਦੇ ਉਮੀਦਵਾਰ Dr. Raj Kumar Chabbewal, ਜਿਨ੍ਹਾਂ ਨੂੰ ਪੂਰੀ ਉਮੀਦ ਹੈ ਕਿ 1 ਜੂਨ ਨੂੰ ਲੋਕ ਇਹਨਾਂ ਦੇ ਹੱਕ ਦੇ ਵਿੱਚ ਹੀ ਫਤਵਾ ਦੇਣਗੇ ਔਰ 4 ਜੂਨ ਨੂੰ ਐਮਪੀ ਬਣ ਕੇ ਇਹਨਾਂ ਨੇ ਜੋ ਆਪਣਾ ਵਿਜ਼ਨ ਦੱਸਿਆ ਉਹਦੇ ਤੇ ਕੰਮ ਕਰਨਾ ਇਹ ਸ਼ੁਰੂ ਹੋਣਗੇ। ਦੇਖਦੇ ਰਹੋ Dainik Savera TV।